ਲਓ ਜੀ, ਜਿਹੜੇ ਇਹ ਵਾਲੇ ਸੀ ਇਹਨਾਂ ਦੇ ਆਪਾਂ ਇਸ ਤਰ੍ਹਾਂ ਕਰਕੇ ਨਾ ਉਹ ਲਾ ਲਏ, ਤਾਰਾਂ ਬੰਨ੍ਹਤੀਆਂ ਇਸ ਤਰ੍ਹਾਂ। ਤੇ ਤੁਸੀਂ ਜਾਂ ਇੱਥੇ ਡੰਡੀ ਵੀ ਕੋਈ ਲਾ ਸਕਦੇ ਹੋ, ਵੀ ਜਿਵੇਂ ਮੈਂ ਉਹ ਹੈਂਗ ਕੀਤੇ ਨੇ ਪੌੜੀ ਤੇ, ਇੱਦਾਂ ਲਟਕਾ ਸਕਦੇ, ਜਾਂ ਤੁਸੀਂ ਐਵੇਂ ਕਿਤੇ ਉੱਪਰ ਬੰਨਣੇ ਨੇ ਐਵੇਂ ਕਰ ਸਕਦੇ ਹੋ। ਇਹਦੇ ਵਿੱਚ ਵੀ ਮੈਂ ਤੁਹਾਨੂੰ ਰੱਖ ਕੇ ਦਿਖਾਉਂਦੀ ਹਾਂ, ਬਹੁਤ ਸੋਹਣੇ ਲੱਗਣਗੇ। ਹੈਂਗ ਵੀ ਕਰਕੇ ਦਿਖਾਉਂਦੇ ਆਪਾਂ ਤੁਹਾਨੂੰ। ਆਹ ਦੇਖੋ, ਇੱਦਾਂ ਤੁਸੀਂ ਇਹਨੂੰ ਹੈਂਗ ਕਰ ਸਕਦੇ ਹੋ ਉੱਪਰ ਨੂੰ, ਠੀਕ ਆ। ਆਪਾਂ ਰੱਖ ਕੇ ਹੋਰ ਦਿਖਾਉਣਾ ਸਾਨੂੰ। ਤਿਆਰ ਆ ਬਸ, ਤੂੰ ਖਾਣ ਬੈਠ। ਉਸ ਬਾਬਾ ਉਹਨੂੰ ਟਰੈਕ ਕੀ ਟਰਾਲੀ ਵਾਲੇ ਨੂੰ ਕਰਤੇ, ਟਰੈਕਟਰ ਵਾਲੇ ਨੂੰ ਫੋਨ। ਬਾਬਾ ਜੀ ਵੀ ਆ ਗਏ। ਲਓ ਜੀ, ਮੈਂ ਫਟਾਫਟ ਪਹਿਲਾਂ ਵੀਡੀਓ ਕੰਪਲੀਟ ਕਰਦਾ, ਮੈਂ ਕਿਹਾ ਫਿਰ ਉਹ ਹੋ ਜਾਊਗਾ, ਮੈਨੂੰ ਟਾਈਮ ਨਹੀਂ ਮਿਲਣਾ, ਕੰਮ ਕਾਰ ਬਹੁਤ ਜ਼ਿਆਦਾ ਨੇ। ਹਲੋ, ਇਸ ਤਰ੍ਹਾਂ ਤੁਸੀਂ ਆ ਵੀ ਕਰ ਸਕਦੇ ਹੋ। ਦੇਖੋ ਕਿੰਨੇ ਸੋਹਣੇ ਲੱਗਦੇ ਨੇ ਦੋਨੋਂ। ਆਹ ਦੇਖੋ, ਸੋਹਣੇ ਲੱਗ ਰਹੇ ਨੇ ਨਾ। ਦੇਖ ਲੈ ਭਾਈ, ਟਰੱਕ ਦੇਖ ਲੈ, ਮੈਂ ਤਾਂ ਆਉਂਦਾ ਨਹੀਂਗਾ।
ਵੀ ਐਂ ਕਰੋ ਯਾਰ, ਅੱਜ ਤੁਸੀਂ ਦੇਖ ਲਓ, ਜਿੰਨਾ ਕੁ ਆਉਂਦਾ ਤੁਸੀਂ ਲਿਆ ਲਿਓ।
ਹਾਂ, ਕਹਿੰਦਾ ਮੇਰਾ ਤਾਂ ਔਖਾ ਕੰਮ ਆ।
ਮੈਂ ਤਾਂ ਯਾਰ ਫਿਰ ਬਾਰਾਂ ਮੰਜੇ ਇੱਕ ਇੱਕ ਵਜੇ।
ਹੋਰ
ਸਾਲੇ ਨੇ ਮੰਨਣੀ ਨਹੀਂ, ਬਹੁਤ ਦੁਖਾਂ ਦੀ ਅੱਖ ਤੇਜ਼ ਆ ਮਲਾਈ, ਦੇਖ ਹੀ ਲਿਆ ਹੁਣ। ਦੱਸਿਆ ਤਾਂ ਨਹੀਂ ਕੋਈ ਪੌੜੀ ਦਾ?
ਪਤਾ ਲੱਗ ਗਿਆ ਬਾਈ,
ਇਹਨੇ ਤਾਂ ਤੂੰ ਹੀ ਦੱਸਿਆ ਹੋਊ ਕੋਈ।
ਪਤਾ ਲੱਗ ਗਿਆ। ਚੱਲ ਕੋਈ ਨੀ ਬਾਈ, ਉਹ ਤਾਂ ਅਸੀਂ ਆਖਿਆ ਵੱਢਣ ਵਾਲੀ ਸੀ ਪੌੜੀ ਤਾਂ ਤੇਰੀ ਵੱਢਣ ਵਾਲੀ ਸੀ, ਉਹਦੇ ਉਹਦੀ ਗਲਤੀ ਨਹੀਂ।
ਹੂੰ।
ਕਹਿੰਦਾ ਐਂ ਤਾਂ ਕੋਈ ਨਾ, ਉਹ ਹੀ ਹੱਸੀ ਜਾਂਦਾ ਤੈਨੂੰ, ਐਂ ਤਾਂ ਤੈਨੂੰ ਕਹੂਗਾ ਤਾਂ ਹੈਗਾ। ਵਾਹਿਗੁਰੂ। ਲਓ ਜੀ, ਲਾਤੇ ਆਪਾਂ ਇੱਕ ਆ ਦੇਖੋ ਇੱਥੇ ਲਾਤਾ, ਠੀਕ ਆ। ਇਸ ਤਰ੍ਹਾਂ ਇਹਨਾਂ ਦੀ ਜਿਹੜੀ ਲੁੱਕ ਆ ਗਈ, ਆਪਾਂ ਇਸ ਤਰ੍ਹਾਂ ਇਹਨਾਂ ਨੂੰ ਹੈਂਗ ਕਰਕੇ ਕਿਤੇ ਵੀ ਉਦੋਂ ਵੀ ਸੋਹਣਾ ਹੋ ਸਕਦਾ ਜੇਕਰ ਤੁਹਾਡੇ ਘਰ ਦਾ ਵਿਊ ਆ ਤੇ ਵੀ ਮੈਂ ਇਸ ਤਰ੍ਹਾਂ ਲਾਤੇ ਨੇ।
ਆਹ ਵਾਲੀ ਜਿਹੜੀ ਪੌੜੀ ਸੀ ਆਪਾਂ ਇੱਥੇ ਹੈਂਗ ਕਰਤੀ। ਇਹਨੂੰ ਵਾਈਟ ਪੇਂਟ ਜਾਂ ਤੁਸੀਂ ਕਲਰਫੁੱਲ ਕਰ ਸਕਦੇ ਹੋ, ਕਈ ਕਲਰ ਕਰਕੇ, ਜਿਵੇਂ ਤੇ ਅਲੱਗ ਕਰਤਾ ਉਹ ਤੇ ਅਲੱਗ, ਜਿਵੇਂ ਵਾਈਟ ਹੋ ਗਿਆ ਜਾਂ ਹਨਾ ਪਿੰਕ ਹੋ ਗਿਆ, ਪਿੰਕ ਦੇ ਨਾਲ ਫਿਰੋਜ਼ੀ ਕਲਰ ਹੋ ਗਿਆ, ਵਾਈਟ ਹੋ ਗਿਆ, ਇਦਾਂ ਤੁਸੀਂ ਕਰ ਸਕਦੇ ਹੋ ਹਨਾ। ਤਿੰਨ ਕਲਰ ਅਲੱਗ-ਅਲੱਗ ਟੰਬਿਆਂ ਤੇ ਬਹੁਤ ਸੋਹਣੇ ਲੱਗਦੇ ਨੇ ਇਸ ਤਰ੍ਹਾਂ। ਠੀਕ ਆ ਜੀ, ਇਹ ਬੜੀ ਪੌੜੀ ਦਾ ਲੁੱਕ। ਠੀਕ ਆ, ਇਸ ਤਰ੍ਹਾਂ ਆਪਣਾ ਹੁਣ ਥੋੜਾ ਥੋੜਾ ਮੈਨੂੰ ਪਤਾ ਇਦਾਂ ਸਜਾਉਣਾ ਸੋਹਣਾ ਲੱਗਦਾ ਹੈਗਾ। ਆਪਾਂ ਲੈਂਟਰ ਦੀ ਤਿਆਰੀ ਕਰਨੀ ਹੈ। ਠੀਕ ਆ ਜੀ, ਸਮਾਨ ਵਗੈਰਾ ਲੈ ਕੇ ਆਉਣਾ, ਲਿਸਟ ਬਣਾਉਣੀ ਹੈਗੀ। ਤੇ ਬਾਕੀ ਇਸ ਵੀਡੀਓ ਇੱਥੇ ਐਂਡ ਕਰਦੇ ਹਾਂ। ਥੋੜਾ ਜਿਹਾ ਅੱਜ ਮੇਰਾ ਮਨ ਕੀਤਾ ਵੀ ਮੈਂ ਆਪਣਾ ਗਾਰਡਨ ਦਾ ਥੋੜਾ ਥੋੜਾ ਕੰਮ ਜਿਹੜਾ ਕਰਾਂ। ਠੀਕ ਹੈ ਜੀ, ਕਿਉਂਕਿ ਬਾਹਰ ਪਏ ਪਲਾਂਟ ਹੀ ਖਰਾਬ ਹੋ ਜਾਣਗੇ। ਤੁਸੀਂ ਕਹੋਗੇ ਵੀ ਇੰਨੇ ਬਿਜ਼ੀ ਟਾਈਮ ਦੇ ਵਿੱਚ ਹਨਾ ਤੁਸੀਂ ਇਹ ਕੰਮ ਕਰ ਰਹੇ ਹੋਵੋਗੇ, ਪਰ ਕਿਉਂਕਿ ਇਹ ਪਲਾਂਟ ਮੇਰੇ ਬਾਹਰ ਖਰਾਬ ਹੋ ਰਹੇ ਸੀ, ਮੈਂ ਹੌਲੀ ਹੌਲੀ ਕਰਕੇ ਅੰਦਰ ਲੈ ਕੇ ਆ ਰਹੀ ਹਾਂ ਵੀ ਐਵੇਂ ਵੀ ਨਾ ਹੋਵੇ ਵੀ ਅੰਦਰ ਗਾਹ ਪੈ ਜੇ, ਕਿਉਂਕਿ ਇਸ ਤਰ੍ਹਾਂ ਹੈਂਗ ਹੋ ਗਏ, ਇਹ ਹੈਂਗ ਹੋ ਗਏ, ਇਦਾਂ ਹੀ ਵੀ ਸਮੇਂ ਵੀ ਰਹਿਣਗੇ ਇਹ ਹਨਾ, ਅੰਦਰ ਸੋਹਣੇ ਵੀ ਲੱਗੇ ਰੱਖੇ ਹੋਏ, ਮਤਲਬ ਸੋਹਣੇ ਲੱਗਣ ਹਨਾ, ਇਸ ਕਰਕੇ। ਤੇ ਅੱਜ ਬਹੁਤ ਜ਼ਿਆਦਾ ਮਨ ਨੂੰ ਸਕੂਨ ਮਿਲਿਆ। ਤੁਹਾਨੂੰ ਪਤਾ ਹੀ ਹੈ ਗਾਰਡਨ ਨਾਲ ਮੈਨੂੰ ਕਿੰਨਾ ਪਿਆਰ ਆ, ਪੌਦਿਆਂ ਨਾਲ। ਜਦੋਂ ਵੀ ਮੈਂ ਦੁਖੀ ਹੁੰਨੀ ਆ, ਕੋਈ ਗੱਲ ਤੋਂ ਉਦਾਸ ਹੁੰਨੀ ਆ, ਫਿਰ ਮੈਂ ਪੌਦਿਆਂ ਦੇ ਨਾਲ ਹੀ ਗੱਲਾਂ ਬਾਤਾਂ ਕਰਕੇ ਮਨ ਨੂੰ ਸ਼ਾਂਤ ਕਰ ਲੈਂਦੀ ਹੁੰਨੀ ਹੈਗੀ। ਚਲੋ ਜੀ, ਹਾਂਜੀ, ਹੈਲੋ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਕਲੇਰ ਫੈਮਿਲੀ ਬਲੌਗ ਵਿੱਚ। ਤੇ ਲੋ ਜੀ, ਸ਼ਾਮ ਦੇ ਪੰਜ ਵਜੇ ਦਾ, ਪੌਣੇ ਪੰਜ ਦਾ ਟਾਈਮ ਆਂਗਾ। ਠੀਕ ਆ ਜੀ, ਹਾਂਜੀ, ਦਸ ਮਿੰਟ ਰਹਿ ਗਏ ਪੰਜ ਵੱਜਣ ਚ ਤੇ ਟਾਈਮ ਆ ਚਾਰ ਵਜੇ ਵਾਲੀ ਜਿਹੜੀ ਚਾਹ ਗਈ ਉਹ ਮੈਂ ਨਹਾ ਕੇ ਫਿਰ ਪੀਤੀ। ਅੱਜ ਮੈਂ ਮੇਰਾ ਨਹਾਉਣਾ ਨਹਾਉਣਾ ਵੀ ਲੇਟ ਹੀ ਹੋ ਗਿਆ, ਕਿਉਂਕਿ ਕੰਮ ਕਾਰ ਹੀ ਬਸ ਇੰਨੇ ਹੈ ਵੀ ਨਹੀਂ ਸੀ, ਹੈਵੀ ਕਹਿ ਲਓ। ਜਿਵੇਂ ਹੁਣ ਢੂਲੇ ਦੀ ਆਪਣੀ ਤਿਆਰੀ ਹੋ ਗਈ, ਅੱਜ ਤੋਂ ਆਪਣਾ ਜਿਹੜਾ ਢੂਲਾ ਬਣਨਾ ਸ਼ੁਰੂ ਹੋ ਗਿਆ। ਸਵੇਰ ਤੋਂ ਅੱਜ ਢੂਲੇ ਦਾ ਕੰਮ ਜਿਹੜਾ ਚੱਲ ਰਿਹਾ ਹੈਗਾ। ਠੀਕ ਆ ਜੀ, ਮੈਂ ਐਨਕ ਲਾ ਲਾ, ਮੈਨੂੰ ਤਾਂ ਬਿਲਕੁਲ ਧੁੰਦਲਾ ਧੁੰਦਲਾ ਦਿਸਦਾ, ਮੈਨੂੰ ਐਂ ਲੱਗਦਾ ਹੁੰਦਾ ਵੀ ਮੇਰੀ ਵੀਡੀਓ ਸਾਫ਼ ਹੀ ਨਹੀਂ ਬਣਦੀ। ਇੱਕ ਮਿੰਟ, ਮੈਂ ਲਾ ਲਵਾਂ ਐਨਕ, ਕੋਲ ਹੀ ਰੱਖੀ ਹੋਈ, ਪਰ ਇਹ ਤੋਂ ਬਿਨਾਂ ਮੈਨੂੰ ਬਿਲਕੁਲ ਵੀ ਸਾਫ਼ ਨਹੀਂ ਹੁੰਦਾ। ਅੱਜ ਮੈਂ ਨਾ ਆਪਣੀ ਕੱਲ੍ਹ ਇਹ ਵਾਲੀ ਜਿਹੜੀ ਸੀਗੀ ਜੈਕਟ, ਜੈਕਟ ਨੇ ਇਹਨੂੰ ਪਤਾ ਨਹੀਂ ਕੀ ਕਹਿੰਦੇ ਨੇ, ਬਲਾਊਜ਼, ਉਹ ਕੱਢਿਆ, ਪਰ ਮੈਂ ਬਲਾਊਜ਼ ਦੀ ਤਰ੍ਹਾਂ ਨਹੀਂ ਬਣਾਇਆ ਹੋਇਆ, ਗਲਾ ਛੋਟਾ ਆ ਦੇਖੋ। ਠੀਕ ਹੈ ਜੀ, ਬਿਲਕੁਲ ਮੇਰੇ ਸੂਟ ਦੇ ਨਾਲ ਦਾ ਹੀ ਗਲਾ ਆ ਦੇਖੋ। ਮੈਂ ਬਿਲਕੁਲ ਛੋਟੇ ਗਲੇ ਪਾਉਣੀ ਹੈਗੀ। ਠੀਕ ਆ, ਬਿਲਕੁਲ ਛੋਟਾ ਗਲਾ ਤੇ ਬਾਕੀ ਬਲਾਊਜ਼ ਦੀ ਤਰ੍ਹਾਂ ਹੀ ਆ। ਤੇ ਮੇਰਾ ਅੱਜ ਮੇਰਾ ਮਨ ਕੀਤਾ, ਮੈਂ ਕਿਹਾ ਚਲੋ ਇਹ ਪਾ ਲਵਾਂ। ਤੇ ਬਾਕੀ ਨਹਾ ਕੇ ਆਈ ਅੱਜ ਮੈਂ ਲੇਟ ਹੋ ਗਈ, ਜਿਵੇਂ ਕਿ ਤੁਹਾਨੂੰ ਮੈਂ ਦੱਸ ਰਹੀ ਹਾਂ ਵੀ ਢੂਲਾ ਜਿਹੜਾ ਬਣ ਆਪਣੇ ਬਣਨਾ ਸ਼ੁਰੂ ਹੋ ਗਿਆ। ਠੀਕ ਆ ਜੀ, ਬਸ ਉਸੇ ਕਰਕੇ ਕਦੇ ਮਤਲਬ ਕਿ ਉਸ ਵਾਲੇ ਆ ਜਾਂਦੇ ਨੇ ਆਪਣੇ, ਕੀ ਕਹਿੰਦੇ ਹੁੰਦੇ ਨੇ, ਬਿਜਲੀ ਵਾਲੇ ਹਨਾ, ਉਹ ਦੱਸਦੇ ਨੇ ਆਪਣਾ ਵੀ ਜੋ ਵੀ ਪਾਈਪਾਂ ਵਗੈਰਾ ਮੰਗਵਾਉਣੀਆਂ ਨੇ ਹਨਾ। ਤੇ ਟੂਟੀਆਂ ਵਾਲਾ ਪਲੰਬਰ ਆਇਆ ਸੀਗਾ ਹਨਾ, ਤੇ ਉਹ ਵੀ ਆਪਣਾ ਸਮਾਨ ਲਿਖਿਆ ਕੇ ਗਿਆ। ਤਾਂ ਕਰਕੇ ਬਸ ਕਦੇ ਕਿਵੇਂ ਚਾਹ ਬਣ ਗਈ ਜਾਂ ਫਿਰ ਉਦੋਂ ਬਾਅਦ ਸਮਾਨ ਛੱਡਣ ਆ ਗਏ ਹਨਾ, ਪਾਈਪਾਂ ਦਾ ਸਮਾਨ ਸੀ ਜਿਹੜਾ ਟੂਟੀਆਂ ਵਾਲਾ ਉਹ ਆ ਗਿਆ, ਜਿਹੜਾ ਸੀਗਾ ਬਿਜਲੀ ਵਾਲਾ ਉਹ ਗਿਆ ਹੋਇਆ ਪਿੰਦਰ ਲੈਣ ਹੁਣ।
ਠੀਕ ਹੈ ਜੀ। ਹਜੇ ਆਪਣਾ ਕਨਫਰਮ ਨਹੀਂ ਹੈਗਾ ਵੀ ਇੱਕ ਥਾਂ ਤੋਂ ਕਿੱਥੋਂ ਚੱਕਣਾ। ਅਸੀਂ ਵੀ ਕੁਆਲਿਟੀ ਅਸੀਂ ਵਧੀਆ ਲਾਵਾਂਗੇ, ਚੀਜ਼ ਅਸੀਂ ਇੱਕ ਨੰਬਰ ਲਾਵਾਂਗੇ, ਚਾਹੇ ਅਸੀਂ ਆਪਣੇ ਘਰ ਦਾ ਕੰਮ ਜਿਹੜਾ ਉਹ ਘੱਟ ਕਰਵਾ ਲਈਏ, ਵੀ ਵਧੀਆ ਕਰਵਾਵਾਂਗੇ, ਇੱਕ ਨੰਬਰ ਕੰਮ ਕਰਵਾਵਾਂਗੇ। ਬਾਕੀ ਦੇਖ ਦੇਖ ਕੇ ਆਪਾਂ ਰੇਟ ਹਨਾ ਜਿਵੇਂ ਹੁੰਦਾ ਉਹ ਲੈ ਰਹੇ ਹਾਂਗੇ। ਤੇ ਬਾਕੀ ਦੇਖਦੇ ਹਾਂ ਫਿਰ ਜਿਹੜਾ ਬਾਕੀ ਬਾਅਦ ਚ ਆਊ ਇਕੱਠਾ ਸਮਾਨ। ਇੱਕ ਵਾਰ ਇਹ ਜਿਹੜਾ ਉੱਪਰ ਲੈਂਟਰ ਦੀ ਫਿਟਿੰਗ ਹੋਣੀ ਆ, ਜਿਹੜੀ ਲੈਂਟਰ ਦੇ ਉੱਪਰ ਹਨਾ ਪਾਈਪਾਂ ਦੀ ਪੰਤਾਲਿਆਂ ਵਾਲੀ ਜਾਂ ਫਿਰ ਬਿਜਲੀ ਵਾਲੀ ਜਿਹੜੀ ਹਨਾ ਉਹ ਕਰ ਰਹੇ ਹਾਂਗੇ, ਉਹਦੇ ਲਈ ਸੱਚ ਪੈਪ ਜਿਹੜੀ ਲੈ ਕੇ ਆਏ ਆ ਸਮਾਨ। ਤੇ ਬਾਕੀ ਬਲੌਗ ਨੂੰ ਕਰਦੇ ਆ ਸਟਾਰਟ, ਆਪਾਂ ਕੰਟੀਨਿਊ ਕਰਦੇ। ਸਟਾਰਟ ਤਾਂ ਹੈਗਾ ਹੀ ਹੈ, ਕੱਲ੍ਹ ਵਾਲੇ ਬਲੌਗ ਦੇ ਵਿੱਚੋਂ ਵੀ ਕੁਝ ਕਲਿੱਪਾਂ ਜਿਹੜੀਆਂ ਰਹਿ ਗਈਆਂ ਸੀਗੀਆਂ ਤੇ ਉਹ ਅੱਜ ਆਪਾਂ ਇਹ ਬਲੌਗ ਵਿੱਚ ਐਡ ਕਰੀਆਂ ਨੇਗੀਆਂ। ਠੀਕ ਹੈ ਜੀ, ਤੁਸੀਂ ਪਹਿਲਾਂ ਦੇਖ ਹੀ ਚੁੱਕੇ ਹੋ। ਤੇ ਠੀਕ ਹੈ ਜੀ, ਬਸ ਅੱਜ ਮੈਂ ਕਲੇਰ ਸਾਹਿਬ ਹੋਰਾਂ ਲਈ ਸਬਜ਼ੀ ਪਈ ਆ ਤੇ ਮੈਂ ਬਣਾਉਂਗੀ ਆਪਣੇ ਲਈ ਬਤਾਊਂ ਦਾ ਭਰਥਾ। ਇੱਕ ਬਤਾਊਂ ਕਾਫੀ ਵੱਡੇ ਸਾਈਜ਼ ਦਾ ਹੈਗਾ ਤੇ ਮੈਂ ਬਣਾਉਣਾਗਾ ਭਰਥਾ, ਕਿਉਂਕਿ ਹੋਰ ਕਿਸੇ ਨੂੰ ਇੰਨਾ ਜ਼ਿਆਦਾ ਪਸੰਦ ਨਹੀਂ, ਪਰ ਖਾ ਲੈਂਦੇ ਨੇ ਇੱਕ ਵੀ ਜਿਵੇਂ ਹੁੰਦਾ ਹਨਾ, ਮੈਂ ਕਹਿਣਾ ਟੇਸਟ ਦੇ ਲਈ ਖਾ ਲੈਂਦੇ ਨੇ। ਜ਼ਿਆਦਾਤਰ ਇਹਨਾਂ ਨੂੰ ਬਤਾਊਆਂ ਦੀ ਸਬਜ਼ੀ ਨਹੀਂ ਸਵਾਦ ਲੱਗਦੀ, ਪਰ ਉਦਣ ਚੁੱਲ੍ਹੇ ਤੇ ਬਣਾਈ ਸੀ ਉਹ ਕਲੇਰ ਸਾਹਿਬ ਨੂੰ ਵਧੀਆ ਲੱਗੀ, ਪਿੰਦਰ ਨੇ ਵੀ ਖਾ ਲਈ ਸੀਗੀ। ਤੇ ਕੀ ਕਹਿੰਦੇ ਨੇ, ਮੈਂ ਆਪਣੇ ਲਈ ਬਣਾਉਂਗੀ ਭਰਥਾ ਤੇ ਕਲੇਰ ਸਾਹਿਬ ਦੇ ਲਈ ਜਿਹੜੀ, ਤੇ ਪਿੰਦਰ ਲਈ ਸਬਜ਼ੀ। ਸਣੀ ਆਉਂਦਾ ਨਹੀਂ ਹੁੰਦਾ ਜੀ, ਕਈ ਦਿਨ ਹੋ ਗਏ ਉੱਥੇ ਹੀ ਰਹਿੰਦਾ ਦੁਬਾਰਾ ਤੋਂ ਮੇਰੀ ਨਣਦ ਕੋਲ, ਕਿਉਂਕਿ ਉੱਥੇ ਥੋੜ੍ਹਾ ਜਿਹਾ ਬੈਂਕ ਦਾ ਕੰਮ ਜ਼ਿਆਦਾ ਗਾ, ਲੇਟ ਹੋਣ ਕਰਕੇ ਫਿਰ ਬੈਂਕ 'ਚ ਲੇਟ ਹੋ ਜਾਂਦਾ, ਤਾਂ ਕਰਕੇ ਫਿਰ ਹਨੇਰੇ ਆਉਣ ਦੇ ਨਾਲੋਂ ਚਲੋ ਤਾਂ ਬੱਚੇ ਸਾਡੇ ਜਾਂਦੇ ਆਉਂਦੇ ਰਹਿੰਦੇ ਨੇ ਹਨੇਰੇ ਹੈ ਨਾ। ਸਾਡਾ ਕੰਮ ਤੁਹਾਨੂੰ ਪਤਾ ਹੀ ਹੈ ਤੁਹਾਨੂੰ ਸਾਰਿਆਂ ਨੂੰ ਵੀ ਗੱਡੀਆਂ ਦਾ ਹੀ ਆ ਹੈ ਨਾ, ਵੀ ਉਹਦੇ ਕਰਕੇ ਆਉਂਦੇ ਜਾਂਦੇ ਰਹਿੰਦੇ ਨੇਗੇ, ਤੇ ਤਾਂ ਕਰਕੇ ਕੋਈ ਦਿੱਕਤ ਵੀ ਨਹੀਂ ਹੈਗੀ ਵੀ ਜੇ ਹਨੇਰਾ ਵੀ ਉਹਨਾਂ ਨੂੰ ਹੋ ਜਾਊਗਾ ਤਾਂ ਵੀ ਕੋਈ ਦਿੱਕਤ ਨਹੀਂ। ਪਰ ਫਿਰ ਸਾਨੂੰ ਇਹ ਹੋ ਜਾਂਦਾ ਵੀ ਠੰਡ ਆ ਗਈ ਹੈ ਨਾ, ਧੁੰਦਾਂ ਵਗੈਰਾ ਪੈਂਦੀਆਂ ਨੇ, ਵੀ ਚਲੋ ਕੋਈ ਗੱਲ ਨਹੀਂ ਵੀ ਤੂੰ ਉੱਥੇ ਹੀ ਰਹਿ ਜਾਇਆ ਕਰ। ਮੈਨੂੰ ਪੁੱਛਦਾ ਸੀ ਸਣੀ, ਕਹਿੰਦਾ ਮੰਮੀ ਆਉਣਾ ਮੇਰਾ ਜ਼ਰੂਰੀ ਹੈ। ਮੈਂ ਕਿਹਾ ਚੱਲ ਕੋਈ ਨਾ, ਵੀ ਐਡਾ ਕੋਈ ਜ਼ਰੂਰੀ ਵੀ ਨਹੀਂ, ਵੀ ਕੋਈ ਗੱਲ ਨਹੀਂ ਹੈ ਨਾ, ਐਵੇਂ ਤਾਂ ਹੋ ਹੀ ਜਾਂਦਾ ਗਾ, ਵੀ ਕੋਈ ਨਾ। ਤੇ ਲਓ ਜੀ, ਆਪਾਂ ਹੁਣ ਬਤਾਊਂ ਧੋ ਕੇ ਸਬਜ਼ੀ ਬਣਾ ਭਰਥਾ ਬਣਾਉਣਾ ਜਿਹੜਾ ਸ਼ੁਰੂ ਕਰਦੇ ਹਾਂ। ਠੀਕ ਹੈ ਜੀ, ਤੇ ਇਹਨੂੰ ਧੋ ਲੈਂਦੇ, ਇੱਕ ਦਾ ਹੀ ਕਾਫੀ ਹੈ ਮੇਰੇ ਲਈ ਤਾਂ, ਇਹ ਵੀ ਜ਼ਿਆਦਾ ਹੀ ਹੈਗਾ ਤੇ ਮੈਨੂੰ ਤਾਂ। ਧੋ ਲਈਏ ਫਿਰ ਇਹਨੂੰ। ਇੱਥੇ ਰੱਖ ਦਿੰਦੇ, ਥੋੜ੍ਹਾ ਜਿਹਾ ਨੁੱਚੜ ਜੂਗਾ, ਪਾਣੀ ਵਗੈਰਾ ਹੋ ਜੂ, ਫਿਰ ਮੈਂ ਇਹਨੂੰ ਗੈਸ ਦੇ ਉੱਪਰ ਜਾ ਦੇਖਦੇ ਚੁੱਲ੍ਹੇ 'ਚ ਅੱਗ ਹੋਈ ਤਾਂ ਮੈਂ ਉਹ ਕਰੂੰਗੀ। ਆ ਦੇਖੋ ਇੱਧਰ ਕਿੱਥੇ ਜੇ ਦਿਖਦੇ ਆ ਤੁਹਾਨੂੰ, ਆ ਸੀ ਹੈਂਗ ਕੀਤੇ ਹੋਏ ਸੀਗੇ ਜਿਹੜੇ। ਲਓ ਜੀ, ਨਾਲ ਨਾਲ ਆਪਾਂ ਬਰਤਨ ਨੇ, ਮੇਰੇ ਤਾਂ ਕਲਰ ਵੀ ਲਾਉਣ ਵਾਲਾ ਹੋ ਗਿਆ, ਵਾਈਟ ਹੇਅਰ ਹੋ ਗਏ। ਦੇਖਦੀ ਹੈਗੀ ਇਹ ਵੀ ਲਾਉਣੀ ਹੈਗੀ ਇੱਕ ਦਿਨ, ਲੈਂਟਰ ਤੋਂ ਪਹਿਲਾਂ ਪਹਿਲਾਂ ਲਾਉਂਗੀ, ਕਿਉਂਕਿ ਲੈਂਟਰ ਦੇ ਲਈ ਮੇਰੇ ਸੂਟ ਨੇ ਜਿਹੜੇ ਤਿੰਨ ਰੈਡੀ ਹੋ ਗਏ ਨੇ, ਤੇ ਤਿੰਨ ਸੂਟ ਮੈਂ ਬਣਵਾ ਲਏ। ਇੱਕ ਸੂਟ ਤਾਂ ਮੈਂ ਤੁਹਾਨੂੰ ਦਿਖਾਏ ਸੀ, ਦੋ ਜਿਹੜੇ ਸਟਿਚ ਹੋਣ ਲਈ ਗਏ ਹੋਏ ਨੇ, ਉਹ ਵੀ ਦਸ ਤਰੀਕ ਨੂੰ ਆ ਜਾਣਗੇ, ਕਹਿਤਾ ਸੀ ਉਹਨਾਂ ਨੇ, ਕਹਿੰਦੇ ਦਸ ਨੂੰ ਜਦੋਂ ਮਰਜ਼ੀ ਆ ਕੇ ਫੜ ਕੇ ਲੈ ਜਿਓ। ਮੈਂ ਕਿਹਾ ਚਲੋ ਕੋਈ ਨਾ, ਹੁਣ ਦਸ ਨੂੰ ਫੜ ਕੇ ਲੈ ਕੇ ਆਵਾਂਗੇ। ਬਸ ਇੱਕ ਤਾਂ ਆਪਾਂ ਮੈਰਿਜ ਤੇ ਹੀ ਪਾਉਣਾਗਾ, ਦੇਖਦੇ ਹਾਂ ਹੁਣ ਕਿਵੇਂ ਜਾ ਹੋਊ। ਲੈਂਟਰ ਦਾ ਨਹੀਂ ਪਤਾ ਵੀ ਤੇਰਾਂ ਨੂੰ ਪਊ ਕਿ ਚੌਦਾਂ ਨੂੰ ਪਊਗਾ ਜਾਂ ਫਿਰ ਬਾਰਾਂ ਨੂੰ ਪਊ, ਕੁਛ ਪਤਾ ਨਹੀਂ ਹਜੇ ਹਨਾ। ਉਹ ਤਾਂ ਕਰਕੇ ਫਿਰ ਥੋੜ੍ਹੀ ਜਿਹੀ ਹੋਊਗੀ ਟੈਨਸ਼ਨ ਹੈਗੀ ਹੈ ਮੈਨੂੰ ਹਨਾ। ਤੇ ਬਾਕੀ ਦੇਖਦੇ ਹਾਂ, ਕੋਈ ਗੱਲ ਨਹੀਂ ਜੀ। ਬਾਕੀ ਮੈਨੂੰ ਠੀਕ ਲੱਗਿਆ। ਪਹਿਲਾਂ ਨਾ ਮੈਨੂੰ ਐਨਕ ਵਧੀਆ ਨਹੀਂ ਲੱਗਦੀ ਸੀ, ਮੈਨੂੰ ਐਂ ਲੱਗਦਾ ਸੀ ਵੀ ਮੇਰੇ ਫੇਸ ਤੇ ਨਹੀਂ ਜੱਚਦੀ। ਤੇ ਦੱਸਿਓ ਤੁਸੀਂ ਹਨਾ ਵੀ ਇਹ ਠੀਕ ਆ, ਇਹਦਾ ਫਰੇਮ ਵਗੈਰਾ ਜਿਹੜਾ ਮਤਲਬ ਕਿ ਠੀਕ ਲੱਗ ਰਿਹਾ ਤੁਹਾਨੂੰ, ਦੱਸਿਓ। ਮੈਨੂੰ ਪਤਾ ਨਹੀਂ ਪਹਿਲਾਂ ਕਿਉਂ ਮੈਨੂੰ ਐਂ ਜੇ ਲੱਗਿਆ ਵੀ ਮੇਰੀ ਐਨਕ ਵਧੀਆ ਨਹੀਂ ਬਣੀ ਹੈਗੀ, ਕਿਉਂਕਿ ਮੈਨੂੰ ਇਹ ਹੁੰਦਾ ਵੀ ਚਲੋ ਨਿਗਾਹ ਤਾਂ ਮੇਰੀ ਘੱਟ ਜਿਹੜੀ ਹੈਗੀ ਹੈਗੀ ਵੀ ਆਪਣੇ ਫੇਸ ਤੇ ਥੋੜ੍ਹੀ ਹਨਾ ਜਚੇ ਵੀ ਲਾਈ ਹੋਈ, ਤੇ ਤਾਂ ਕਰਕੇ ਮੈਂ ਬਾਹਰ ਬਹੁਤ ਘੱਟ ਲਾਉਂਦੀ। ਮੈਨੂੰ ਕਹਿ ਦਿੰਦੇ ਨੇ ਵੀ ਤੇਰੀ ਨਿਗਾਹ ਇੰਨੀ ਘੱਟ ਗਈ ਹੈ ਨਾ ਵੀ ਤੂੰ ਲਾਉਂਦੀ ਕਿਉਂ ਨਹੀਂ ਹੈਗੀ। ਕਲੇਰ ਸਾਹਿਬ ਵੀ, ਪਿੰਦਰ ਵੀ ਕਹਿ ਦਿੰਦਾ, ਮੰਮੀ ਰਾਤ ਨੂੰ ਤੂੰ ਐਨਕ ਲਾ ਲੈਂਦੀ ਹੈਗੀ, ਕਿਉਂਕਿ ਜਦੋਂ ਵੀ ਮੈਂ ਫੋਨ ਦੇਖਦੀ ਹੈਗੀ ਉਦੋਂ ਮੈਂ ਜ਼ਰੂਰ ਲਾਉਣੀ। ਮੈਨੂੰ ਫੋਨ ਇੱਦਾਂ ਨਹੀਂ ਦਿੰਦਾ ਹੈਗਾ, ਕੋਈ ਵੀ ਬਰੀਕ ਅੱਖਰ ਨੇ ਜਾਂ ਹਨਾ ਕਿਵੇਂ ਵੀ ਮੈਨੂੰ ਉਹ ਨਹੀਂ ਦਿੰਦੇ ਹੈਗੇ ਹਨਾ। ਫੋਨ ਦੇ ਵਿੱਚ ਕੋਈ ਫੋਟੋ ਵੀ ਮੈਂ ਦੇਖਦੀ ਹਾਂ, ਉਹ ਵੀ ਮੈਨੂੰ ਪੂਰੀ ਐਨਕ ਤੋਂ ਬਿਨਾਂ ਪ੍ਰੋਪਰ ਸਾਫ਼ ਨਹੀਂ ਦਿੰਦੀ ਹੈਗੀ, ਕਲੀਅਰ ਨਹੀਂ ਦਿੰਦਾ ਹਨਾ, ਤਾਂ ਕਰਕੇ ਲਾ ਲੈਂਦੇ ਹਾਂ। ਮੈਨੂੰ ਇੱਧਰ ਵੀ ਸਾਰੇ ਗੁਆਂਢੀ ਵੀ ਕਹਿੰਦੇ ਨੇ ਵੀ ਤੂੰ ਲਾ ਕੇ ਰੱਖਿਆ ਕਰ ਵੀ ਤੇਰੀ ਨਿਗਾਹ ਟਿਕ ਜੂਗੀ ਫਿਰ ਹਨਾ। ਬਸ ਉਹੀ ਸੀ ਮੈਨੂੰ ਐ ਸੀ ਕੁਛ ਮੈਂ ਆਦਤ ਨਹੀਂ ਹੁੰਦੀ, ਹੌਲੀ ਹੌਲੀ ਆਦਤ ਪੈ ਜੂ। ਹੁਣ ਮੈਂ ਕੋਸ਼ਿਸ਼ ਕਰਦੀ ਹਾਂ ਵੀ ਮੈਂ ਲਾ ਕੇ ਰੱਖਾਂ, ਠੀਕ ਆ। ਬਾਕੀ ਹੁਣ ਮੈਨੂੰ ਥੋੜ੍ਹੀ ਜਿਹੀ ਜਚਣ ਵੀ ਲੱਗੀ ਆ ਜਿਵੇਂ ਮੈਂ ਲਾ ਲੈਂਦੀ ਹਾਂ ਹਨਾ। ਬਾਕੀ ਤੁਸੀਂ ਦੱਸਿਓ ਵੀ ਠੀਕ ਲੱਗਦੀ ਆ ਕਿ ਨਹੀਂ ਇਹ, ਠੀਕ ਆ। ਵੀ ਫਰੇਮ ਮੇਰਾ ਸਹੀ ਆ, ਮਤਲਬ ਕਿ ਪਹਿਲਾਂ ਮੈਨੂੰ ਇਹ ਸੀ ਵੀ ਚੌਰਸ ਵਾਲੀ ਹਨਾ ਫਰੇਮ ਵਾਲੀ ਚਾਹੀਦੀ ਸੀ, ਪਰ ਚਲੋ ਦੱਸਿਓ ਤੁਸੀਂ ਵੀ ਹਨਾ। ਕੋਈ ਨਹੀਂ, ਆਪਾਂ ਹਜੇ ਨਵੀਂ ਹੈ ਇਹ ਬਿਲਕੁਲ, ਜਦੋਂ ਕਦੇ ਪੁਰਾਣੀ ਹੋ ਗਈ ਚੇਂਜ ਕਰਵਾ ਲਾਂਗੇ। ਚਲੋ ਠੀਕ ਆ ਜੀ, ਹੁਣ ਮੈਂ ਥੋੜ੍ਹੀ ਦੇਰ ਬਾਅਦ ਮਿਲਦੀ ਹਾਂ ਤੁਹਾਨੂੰ, ਦਿਖਾਉਂਦੇ ਆਪਾਂ ਪਹਿਲਾਂ ਢੁੱਲਾ ਦਿਖਾ ਦਿੰਦੇ ਹਾਂ ਤੁਹਾਨੂੰ, ਬਣਨਾ ਸ਼ੁਰੂ ਹੋ ਗਿਆ। ਤੇ ਇੱਕ ਵਾਰ ਦਾ ਸਮਾਨ ਆ ਗਿਆ, ਦੂਜੀ ਟਰਾਲੀ ਜਿਹੜੀ ਉਹ ਲੈਣ ਗਏ ਹੋਏ ਨੇ ਕਿ ਮਿਸਤਰੀ ਸਾਹਿਬ, ਮਤਲਬ ਕਿ ਗਾਡਰ ਵਗੈਰਾ ਜੋ ਪਲੇਟਾਂ ਆਉਂਦੀਆਂ ਨੇ ਹਨਾ, ਉਹ ਸਮਾਨ। ਜੀ ਘਰ ਦੀ ਅਪਡੇਟ ਦੇ ਦਿੰਦੇ ਹਾਂ ਤੁਹਾਨੂੰ। ਗਾਡਰ ਦੇਖੋ ਪੈ ਗਏ ਨੇ, ਆਹ ਦੇਖੋ ਸਾਹਮਣੇ ਤੁਹਾਨੂੰ ਦਿਖਦੇ ਨੇ ਨਾ ਉਹ ਵਾਲੇ ਗਾਡਰ ਢੁੱਲੇ ਵਾਸਤੇ ਸਾਰੀ ਰੂਮਸ ਦੇ ਵਿੱਚ ਪੈ ਗਏ ਨੇ, ਠੀਕ ਆ। ਆਹ ਆਪਣੀਆਂ ਪਾਈਪਾਂ ਆ ਗਈਆਂ ਜਿਹੜੀਆਂ ਕਿ ਪਾਣੀ ਵਾਲੀਆਂ ਨੇ, ਜਿਵੇਂ ਪੰਟਾਲੇ ਹੁੰਦੇ ਨੇ ਉਹਨਾਂ ਦੇ ਜਿਹੜੇ ਪਾਈਪ ਨੇ ਉਹ ਪੈ ਗਏ ਨੇਗੇ, ਠੀਕ ਆ ਜੀ। ਤੇ ਆਪਣਾ ਕੰਮ ਆ ਜਿਹੜਾ ਹੋ ਗਿਆ ਸ਼ੁਰੂ, ਠੀਕ ਹੈ ਜੀ। ਇਹ ਸੀ ਆਪਣੇ ਘਰ ਦੀ ਅੱਜ ਦੀ ਅਪਡੇਟ, ਠੀਕ ਹੈ ਜੀ। ਅੱਜ ਦਿਨ ਹੈਗਾ ਸ਼ੁੱਕਰਵਾਰ, ਨੌ ਤਰੀਕ, ਟਾਈਮ ਪੰਜ ਵਜੇ ਦਾ, ਠੀਕ ਆ ਜੀ। ਠੰਡ ਆ ਬਹੁਤ ਜ਼ਿਆਦਾ ਠੰਡ, ਹਵਾ ਚੱਲ ਰਹੀ ਹੈ, ਪਰ ਅੱਜ ਦਿਨ ਸੋਹਣਾ ਸੀ, ਧੁੱਪ ਸੀਗੀ। ਚਲੋ ਜੀ ਹੁਣ ਖਾਣੇ ਦੀ ਤਿਆਰੀ ਕਰਦੇ ਹਾਂ, ਜੋ ਵੀ ਬਰਤਨ ਵਗੈਰਾ ਨੇ ਉਹ ਸਾਫ਼ ਕਰਦੇ ਹਾਂ, ਬਲੌਗ ਨੂੰ ਕਰਦੇ ਹਾਂ ਕੰਟੀਨਿਊ ਕੰਟੀਨਿਊ। ਅਸੀਂ ਕਲੇਰ ਸਾਹਿਬ ਹੋਰਾਂ ਦੀ ਸਬਜ਼ੀ ਪਈ ਆ, ਆਲੂ ਮਟਰ, ਥੋੜਾ ਜਿਹਾ ਪਨੀਰ ਵੀ ਵਿੱਚ, ਤੇ ਮੈਂ ਬਣਾ ਰਹੀ ਹਾਂ ਭੜਥਾ। ਆਪਾਂ ਨਾ ਇਹ ਚੁੱਲ੍ਹੇ ਤੇ ਜਿਹੜੇ ਬਤਾਊਂ ਨੇ ਉਹ ਭੁੰਨ ਲੈਂਦੇ ਆ। ਉਧਰ ਨਿਸ਼ਾਨ ਕੇ ਘਰੇ ਚੁੱਲ੍ਹੇ 'ਚ ਅੱਗ ਬਲਦੀ ਹੈਗੀ, ਉਧਰ ਆਪਾਂ ਇਹਨਾਂ ਨੂੰ ਭੁੰਨ ਲਿਆਉਂਦੇ ਆ ਤੇ ਦੋ ਇਹਦੇ ਵਿੱਚ ਹੋਰ ਐਡ ਕਰ ਲਏ, ਕਿਉਂਕਿ ਸਵੇਰ ਨੂੰ ਫਿਰ ਸਰ ਜੂਗਾ। ਜਿਵੇਂ ਸਵੇਰੇ ਪਿੰਦਰ ਜਲਦੀ ਜਾਂਦਾਗਾ, ਤਾਂ ਕਰਕੇ ਫਿਰ ਪਰੌਂਠੇ ਬਣਾ ਦੂੰਗੀ ਨਾਲ ਮੈਂ, ਤਾਂ ਕਰਕੇ ਮੈਂ ਦੋ ਜਿਹੜੇ ਪੱਤ ਲੈ ਲਏ ਨੇ, ਠੀਕ ਆ ਜੀ। ਚਲੋ ਜੀ ਹੁਣ ਆਪਾਂ ਚੱਲਦੇ ਹਾਂ। ਲਓ ਜੀ।
ਲਓ ਜੀ, ਪਹਿਲਾਂ ਆਪਾਂ ਇੱਕ ਭੁੰਨ ਲੈਂਦੇ ਹਾਂ। ਲਓ ਜੀ, ਬਤਾਊਂ ਹੋ ਗਏ, ਹੁਣ ਆਪਾਂ ਇਹਨਾਂ ਨੂੰ ਕੱਢਦੇ ਹਾਂ। ਛਿਲਕਾ ਆਪਾਂ ਹੁਣ ਲਾ ਲੈਂਦੇ ਹਾਂ। ਲਓ ਜੀ, ਲਾਈਏ ਤੜਕਾ। ਫਰਾਈ ਪੈਨ ਦੇ ਵਿੱਚ ਲਾਉਣਾ ਤੜਕਾ ਤੜਕਾ। ਲਓ ਜੀ, ਰੱਖ ਲਿਆ ਫਰਾਈ ਪੈਨ, ਲਾਉਂਦੇ ਤੜਕਾ। ਕਲੇਰ ਸਾਹਿਬ ਵੀ ਆ ਗਏ। ਟਾਈਮ ਵਿੱਚ ਫਰਾਈ ਪੈਨ ਗਰਮ ਹੁੰਦਾ ਤੇ ਆਪਾਂ ਇਹਦਾ ਕਿਚਰ ਕੁੰਡਾ ਕਰ ਦਿੰਦੇ ਆ, ਪਿਚਕੂ ਪਿਚਕੂ ਕੱਢ ਦਿੰਦੇ ਆ ਇਹਦਾ, ਕਿਉਂਕਿ ਥੋੜਾ ਜਿਹਾ ਮੈਸ਼ ਕਰਨਾ ਹੀ ਪੈਣਾ ਇਹਨੂੰ, ਬਾਕੀ ਤਾਂ ਆਪਣੇ ਆਪ ਹੋ ਜਾਣਾ। ਤੇਲ ਗਰਮ ਹੋ ਗਿਆ ਤੇ ਆਪਾਂ ਇਹਦੇ ਵਿੱਚ ਪਾਉਂਦੇ ਆਂਗੇ ਹੁਣ ਪਿਆਜ਼, ਲਸਣ, ਅਦਰਕ। ਲਓ ਜੀ, ਇੱਧਰ ਆਪਾਂ ਗੁੰਨ ਲਿਆ ਆਟਾ, ਇਹਨੂੰ ਆਪਾਂ ਥੋੜੀ ਜਿਹੀ ਮੁੱਕੀ ਦੇ ਲੈਂਦੇ ਹਾਂ। ਲਓ ਜੀ, ਪਿਆਜ਼ ਜਿਹੜੇ ਹੋ ਗਏ ਨੇ, ਆਪਾਂ ਇਹਦੇ ਵਿੱਚ ਥੋੜੀ ਜਿਹੀ ਮਿਰਚ, ਨਮਕ ਪਾ ਲਿਆ, ਠੀਕ ਹੈ, ਤੇ ਥੋੜੀ ਜਿਹੀ ਪਾ ਲੈਂਦੇ ਹਾਂ ਹਲਦੀ ਪਾਊਡਰ। ਲਓ ਜੀ, ਇਹਨੂੰ ਆਪਾਂ ਕਰ ਦਿੰਦੇ ਹਾਂ ਮਿਕਸ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਮਿਕਸ ਕਰ ਦਿੰਦੇ ਹਾਂ ਜਿਹੜੇ ਬਤਾਊਂ ਸੀਗੇ, ਤੇ ਭੜਥਾ ਆਪਣਾ ਤਿਆਰ ਆ। ਲਓ ਜੀ, ਭੜਥਾ ਜਿਹੜਾ ਬਣ ਕੇ ਤਿਆਰ ਹੋ ਗਿਆ, ਦੇਖੋ। ਤੇ ਹੁਣ ਆਪਾਂ ਬਣਾਉਣੇ ਆ ਰੋਟੀ। ਲਓ ਜੀ, ਫੁਲਕੇ ਮੈਂ ਆਪਣੇ ਲਈ ਬਣਾ ਲਏ, ਠੀਕ ਹੈ ਜੀ। ਕਲੇਰ ਸਾਹਿਬ ਜਦੋਂ ਆ ਗਏ ਜਾਂ ਪਿੰਦਰ, ਉਹਦੇ ਲਈ ਉਦੋਂ ਹੀ ਬਣਾ ਦੂੰਗੀ। ਮੈਂ ਖਾਂਦੀ ਹਾਂ, ਮੈਨੂੰ ਲੱਗੀ ਭੁੱਖ, ਕਿਉਂਕਿ ਹੁਣ ਦੁਪਹਿਰ ਦਾ ਖਾਣਾ ਮੈਂ ਨਹੀਂ ਖਾ ਰਹੀ ਅੱਜ ਕੱਲ੍ਹ, ਮਿਸ ਆ ਮੇਰਾ ਦੁਪਹਿਰ ਦਾ ਖਾਣਾ। ਲਓ ਜੀ, ਖਾਣਾ ਜਿਹੜਾ ਮੈਂ ਲੈ ਲਿਆ, ਗਰਮ ਗਰਮ ਰੋਟੀਆਂ ਤੇ ਨਾਲ ਗਰਮ ਗਰਮ ਭੜਥਾ, ਠੀਕ ਹੈ ਜੀ। ਆਜੋ ਆਪਾਂ ਬਹਿ ਕੇ ਖਾਣਾ ਖਾਂਦੇ ਨੇ, ਗੱਲਾਂ ਕਰਦੇ। ਲਓ ਜੀ, ਆਪਾਂ ਹੁਣ ਖਾਂਦੇ ਹਾਂ ਤੇ ਟੇਸਟ ਕਰਦੇ ਕਿਸ ਤਰ੍ਹਾਂ ਬਣਿਆ। ਲਓ ਜੀ, ਪਹਿਲੀ ਬਾਈਟ ਤੁਹਾਡੇ ਨਾਮ।
ਬਹੁਤ ਟੇਸਟੀ ਬਣਿਆ ਭਰਥਾ, ਪਰ ਜਿਹਦੇ ਵਿੱਚ ਧਨੀਆ ਹੁੰਦਾ ਜਾਂ ਲਾਲ ਟਮਾਟਰ ਹੁੰਦਾ ਨੇ, ਹੋਰ ਵੀ ਟੇਸਟੀ ਬਣ ਜਾਣਾ ਸੀ, ਪਰ ਫਿਰ ਵੀ ਬਹੁਤ ਟੇਸਟੀ ਬਣਿਆ। ਚਲੋ ਜੀ ਠੀਕ ਆ, ਖਾਣਾ ਖਾ ਲਾਂ, ਫਿਰ ਮਿਲਦੇ ਹਾਂ ਤੁਹਾਨੂੰ ਥੋੜੀ ਦੇਰ ਬਾਅਦ। ਠੀਕ ਹੈ ਜੀ।